ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਰੌਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਪਾਲੀ ਵੀ।
ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4-5 ਗਾਵਾਂ ਤੇ ਦੋ ਤੁਹਾਨੂੰ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਗਾਵਾਂ ਬਿਲਕੁਲ ਤਾਜ਼ੀਆਂ ਹੀ ਸੂਈਆਂ ਵਾ ਜਿਹੜੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ, ਸਿਹਤਾਂ ਹੋਰ ਠੀਕ ਠਾਕ?
ਸਭ ਠੀਕ ਠਾਕ ਜੀ।
ਚਲੋ ਵਧੀਆ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਵੀਰ ਜੀ ਗੁਰਪਿੰਦਰ ਸਿੰਘ ਜੱਜ, ਪਿੰਡ ਜਸਰਾਉ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ,
ਫੋਨ ਨੰਬਰ ਹੈਗਾ 6284483293, 6284483293।
ਤੇ
WhatsApp ਇਸੇ ਨੰਬਰ ਤੇ ਚੱਲਦਾ ਹੈ।
ਠੀਕ ਹੈ ਜੀ।
ਹਾਂਜੀ
ਤੇ ਅੱਜ ਦੋ ਮੱਝਾਂ ਵੀ ਲੈਣਤੀਆਂ ਫਿਰ,
ਹਾਂਜੀ, ਮਈਆਂ ਹੈਗੀਆਂ ਜੀ ਦੋ, ਉਹ ਕਰਾਉਣੀਆਂ ਦੋ ਜੀ।
ਇੱਕ ਗੱਭਣ ਤੇ ਇੱਕ ਤੋਕੜ ਗੱਭਣ।
ਹਾਂਜੀ, ਇੱਕ ਤੋਕੜ ਗੱਭਣ, ਇੱਕ ਤਿਆਰ ਹੈ ਮਈ।
ਠੀਕ ਆ, ਤੇ ਬਾਕੀ 5 ਗਾਵਾਂ ਵਾ।
ਹਾਂਜੀ ਹਾਂਜੀ,
ਤੇ ਚਲੋ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਮੱਝ ਇੱਥੋਂ ਹੀ ਕਰ ਲਈਏ।
ਵੇਖੋ ਹਰਪ੍ਰੀਤ ਜੀ।
ਕਿੰਨੇ ਕੁ ਦੁੱਧ ਵਾਲੀ ਜੇ?
ਹਰਪ੍ਰੀਤ ਜੀ, ਪਹਿਲੀ ਤੇ ਗੱਲ ਇਹ ਹੈ ਵੀ ਦੁੱਧ ਜਿਹੜਾ ਵਾ ਨਾ, ਉਹਨਾਂ ਨੇ 13 ਕਿਲੋ ਮਿਣ ਕੇ ਲਿਆਂਦਾ ਸੀ ਕਿਸੇ ਦੇ ਘਰੋਂ, ਪਰ ਸਾਂਭੀ ਨਹੀਂ ਉੱਕੀ ਆਣ ਕੇ ਮੈਂ।
ਅੱਛਾ
ਇੱਧਰ ਵੇਖੋ ਲਾਗੇ ਉਹ ਮਾੜਾ, ਸਾਰੀ ਪੂਛ ਕਾਲੀ ਆ।
ਅੱਛਾ, ਹਾਂਜੀ ਹਾਂਜੀ
ਇਧਰ ਵੇਖ ਲਓ ਵਾਲ, ਠੀਕ ਆ, ਮੱਥਾ ਵੇਖੋ ਸਾਰਾ ਹੀ ਕਾਲਾ, ਹਾਂਜੀ ਸਾਰਾ ਹੀ ਕਾਲਾ, ਠੀਕ ਆ।
ਹਾਂਜੀ। ਸਾਂਭੀ ਘੱਟ ਗਈ ਹੈ,
ਪੂਰੀ ਜਾਤ ਬਰੀਡ ਵਾਲੀ ਆ ਮੈਂ, ਪਰ ਸਾਂਭੀ ਉਹਨਾਂ ਬਹੁਤ ਘੱਟ ਆ ਮਹੀਂ। ਦੁੱਧ ਇਹਨੇ 13 ਕਿਲੋ ਮਹੀਂ ਨੇ ਪਿਛਲੇ ਸੂਏ ਦਿੱਤਾ ਵਾ।
ਕੱਦ ਕਾਠ ਵੀ ਚੰਗਾ।
ਚਲੋ ਸੂਆ ਐਤਕੀ ਤੀਜਾ ਸੂਣਾ, ਆਪਾਂ ਐਵੇਂ ਦੂਜੇ ਸੂਏ ਨਹੀਂ ਕਹਿਣਾ, ਠੀਕ ਹੈ ਕਿ ਨਹੀਂ?
ਠੀਕ ਆ,
ਤੀਜੇ ਸੂਏ ਸੂਣਾ, ਪਰ ਵੇਖ ਲਓ ਲੇਵਟਾ ਬਹਾਨਾ ਵੇਖ ਲਓ, ਗਾਈ ਵਰਗਾ ਵਾ। ਇੱਧਰ ਵੇਖੋ, ਅਜੇ ਹੋਰ ਮੈਂ ਨੇ ਅਜੇ ਬਣ ਜਾਣਾ ਹੋਰ, ਇੱਕ ਦੋ ਦਿਨ ਲੈ ਜਾਊਗੀ, ਪਰ ਬਣ ਜਾਊਗੀ ਮਹੀਂ ਹੋਰ ਅਜੇ ਖੁੱਲੀ।
ਹਾਂਜੀ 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 ਹਾਂਜੀ।
ਚਲੋ ਦੁੱਧ ਅਸੀਂ ਇਹ ਨਹੀਂ ਕਹਿੰਦੇ ਵੀ ਐਤਕੀ 13 ਹੀ ਦਊਗੀ, 10-12 ਕਿਲੋ 10 ਵੀ ਦੇਈ ਜਾਵੇ ਦੁੱਧ ਤੇ ਤਾਂ ਵੀ ਬੜਾ ਵਾ।
ਖੋਲੋ।
ਜੇ ਕੋਈ ਵੀਰ ਸਾਂਭ ਵਾਲਾ ਲੈ ਜੇ ਤੇ ਇਹਨੇ ਬਰੀਡ ਵਾਲੀ ਆ, ਦੇਸੀ ਮੈਂ ਨਹੀਂ ਹੈਗੀ, ਇਹਨੇ ਦੁੱਧ ਇਹਨਾਂ ਦੇਣਾ ਹੀ ਦੇਣਾ।
ਹਾਂਜੀ, ਠੀਕ ਹੈ ਜੀ।
ਚੱਲ ਤੋਰ ਬਿੱਲੂ ਏ
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਥਣ ਵੀ ਚੰਗਾ ਦੂਰ ਦੂਰ ਜਿਹੜਾ ਇਹਦੇ ਲੱਗਾ ਵਾ, ਤੇ ਮਿਲ ਕੇ ਮੈਨੂੰ ਵੀ ਚੰਗੀ ਲੱਗੀ ਹੈ।
ਹਾਲ ਤੇ ਵੇਖ ਪਹਿਲਾਂ, ਇਹਦੇ ਕੋਲ ਜਾ ਵੇਖ ਲੈ ਜਾ ਕੇ ਵਿਚਾਰੇ ਬੰਦੇ ਦਾ ਸਹੀ ਕੱਢਿਆ। ਚੱਲ ਚੱਲ ਪੁੱਤ ਓਏ, ਪੈਪ ਵੇਖ ਲਓ ਦੁੱਧ ਵਾਲੀ ਕਿੰਨੀ ਮੈਂ ਨੂੰ ਲੱਗੀ, ਗਾਈਆਂ ਵਾਲੀ ਲੱਗੀ ਆ। ਸੂ ਪੈਣੀ ਆ, ਭਾਵੇਂ ਅੱਜ ਹੀ ਸੂਬੇ ਸੂ ਪਊਗੀ ਮੈਂ, ਭਾਵੇਂ ਕੱਲ ਸੂ ਪੈਣੀ ਆ।
ਬਸ ਇੱਕ ਦੋ ਦਿਨਾਂ ਦੇ ਵਿੱਚ ਸੂ ਪੈਣੀ ਹੈ, ਭਾਵੇਂ ਅੱਜ ਸੂਵੇ ਭਾਵੇਂ 2 ਦਿਨ ਲੈ ਜੇ।
ਹਾਂਜੀ, ਬਹਾਨਾ ਵੇਖੋ ਹਰਪ੍ਰੀਤ ਜੀ, ਜਿੱਦਾਂ ਗਾਈਆਂ ਹੁੰਦੀਆਂ ਨੇ।
ਹਾਂਜੀ ਹਾਂਜੀ। ਤੇ
ਚਮੜੀ ਵੀ ਇੱਧਰ ਵੇਖੋ ਇਹਦੀ, ਇੱਧਰ ਵੇਖੋ,
ਬਿਲਕੁਲ ਪਤਲੀ ਚਮੜੀ ਹੈ।
ਇਹ ਬਹੁਤ ਬਰੀਡ ਵਾਲੀ ਮੱਝ ਆ, ਬਸ ਸਾਂਭ ਹੱਥੋਂ ਗਈ ਆ।
ਹਾਂਜੀ
ਤੇ ਉਦਾਂ 12-13 ਕਿਲੋ ਵਾਲੀ ਮਹਿ ਦਾ ਤੁਹਾਨੂੰ ਪਤਾ ਮੁੱਲ ਕਿੰਨਾ ਵਾ।
ਹਾਂਜੀ।
ਆਪਾਂ ਤੇ ਮੁੱਲ, ਬਾਕੀ ਇਹ ਵੀ ਸਾਰੀ ਕਾਲੀ ਆ ਮੱਝ, ਆਪਾਂ ਮੁੱਲ ਹੀ ਇੰਨਾ ਕੁ ਕਰ ਦੇਣਾ ਵੀ 13 ਕਿਲੋ ਵਾਲੀ ਜਿਹੜੀ ਹੈ ਨਾ 60,000 ਦੀ ਦੇ ਦੇਣੀ, 60 ਦੀ।
ਹਾਂਜੀ। ਕਿੰਨੇ ਦੀ? 60,000 ਦੀ।
ਹਾਂਜੀ, ਬਾਕੀ ਕਰਾ ਲਓ ਤੁਸੀਂ ਜੋ ਮਾਨਤਾਨ ਕਰਾਉਣਾ ਕਰ ਦਾਂਗੇ।
ਛੋਟ ਛਾਟ ਵਿੱਚੋਂ ਕਰ ਦੇ। ਕਿੰਨਾ? 2000 ਛੱਡ ਦਈਏ?
ਪੰਜ ਹੀ ਛੱਡ ਦਿੰਨੇ ਆ।
ਅੱਛਾ।
55,000 ਦੀ ਮੱਝ ਦੇਣੀ ਆ ਬਸ, ਉਹ ਚ 200 ਰੁਪਈਆ ਛੋਟ ਵਾਲਾ ਮੇਰਾ ਭਰਾ ਫੋਨ ਨਾਲ।
ਅੱਜ ਬਿਲਕੁਲ ਜੈਸ ਨੋ ਹੀ ਰੇਟ ਚੱਲਣੇ ਹੈਗੇ।
ਹਾਂ, ਜਿਹੜੀ ਜੱਸ ਨੂੰ ਵਾਲਾ ਰੇਟ ਆ ਉਹ ਹੀ ਕਰਨਾ ਅੱਜ।
ਅੱਜ ਜੈਸ ਨੋ ਹੀ ਕੰਮ ਚੱਲਣਾ ਵਾ।
ਹਾਂਜੀ।
ਆਹ ਤੋਕੜ ਗੱਭਣ ਜੇ।
ਇਹ ਹਰਪ੍ਰੀਤ ਜੀ 6.5 ਮਹੀਨਿਆਂ ਦੀ ਮਹੀਂ ਚੈੱਕ ਕੀਤੀ ਹੈ ਜੀ ਆਪਣੀ।
ਅੱਛਾ।
ਭਾਵੇਂ ਕੋਈ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਲੇ, ਜੇ ਮੇਰੇ ਤੇ ਕੋਈ ਯਕੀਨ ਕਰਦਾ ਤੇ 6.5 ਮਹੀਨੇ ਦੀ ਚੈੱਕ ਕੀਤੀ।
ਵੀਰ ਜੀ ਹੁਣੀ ਆਪ ਖੁਦ ਵੈਟਰਨਰੀ ਦੇ ਡਾਕਟਰ ਆ ਤੇ ਆਪ ਹੀ ਚੈੱਕ ਕੀਤੀ ਆ।
ਠੀਕ ਹੈ ਕਿ ਨਹੀਂ? ਹਾਂਜੀ ਹਾਂਜੀ। ਤੇ ਉਹਨਾਂ ਦੇ ਘਰੋਂ ਚੈੱਕ ਕਰਕੇ ਲਿਆਂਦੀ ਆ, ਕਿਉਂਕਿ ਅਗਲੇ ਕਹਿੰਦੇ ਵੀ ਭਾਜੀ ਇੱਥੇ ਚੈੱਕ ਕਰਕੇ ਖੜੋ।
ਅੱਛਾ। ਹਾਂਜੀ।
ਇਹਦੇ ਕੋਲ ਦੁੱਧ ਆਪਾਂ ਚੋਇਆ ਵਾ ਦੋ ਟਾਈਮਾਂ ਦਾ 5 ਕਿਲੋ, ਪਰ ਆਪਾਂ ਦੁੱਧ ਕਹਾਂਗੇ 4 ਕਿਲੋ।
ਅੱਛਾ। ਠੀਕ ਆ।
ਠੀਕ ਹੈ, ਦੁੱਧ 5 ਨਿਕਲੂਗਾ। ਇੱਕ ਗਾਈ ਪਾਈ ਨਾ ਸਾਹੀਵਾਲ ਪਿਛਲੀ ਵੀਡੀਓ 'ਚ, ਇੱਕ ਵੀਰ ਨੇ ਦੋ ਟਾਈਮ ਕੰਡੇ ਦਾ ਦੁੱਧ ਰਖਾਇਆ ਵਾ, 13 ਆਪਾਂ ਦੱਸਿਆ ਸੀ ਤੇ 13 ਨਿਕਲਿਆ, ਸਿਰਫ 10 ਗ੍ਰਾਮ ਦੁੱਧ ਘੱਟ ਨਿਕਲਿਆ।
ਅੱਛਾ। ਹਾਂਜੀ। ਹਾਂਜੀ।
ਭਾਵੇਂ ਉਹਨੂੰ ਵੀਰ ਨੂੰ ਮੈਂ ਆਂਦੇ ਜਦੋਂ ਮੈਂ ਫੋਨ ਲਾ ਦਿੰਦਾ ਹੁਣੇ।
ਕੰਡੇ ਤੇ ਤੋਲਿਆ ਦੁੱਧ ਦੋ।
ਹਾਂ, ਕੰਡੇ ਤੇ ਉਹਨੇ ਤੋਲਿਆ ਦੋ ਟਾਈਮ।
ਅੱਛਾ।
ਹਾਂ, ਜੋ ਆਪਾਂ ਦੱਸਾਂਗੇ ਉਹ ਨਿਕਲੂਗਾ ਦੁੱਧ।
ਚਲੋ ਤੋਰੋ ਫਿਰ ਇੱਕ।
ਇਹਦੇ ਕੋਲ ਹੁਣ ਵੀ ਮੈਂ ਕੋ 5 ਕਿਲੋ ਹੋਊਗਾ, ਪਰ ਆਪਾਂ 4 ਦੱਸਾਂਗੇ।
ਠੀਕ।
ਠੀਕ ਹੈ ਜੀ। ਐਦਾਂ ਹੀ ਚੋ ਲੈਣੀ ਆ ਪਹਾੜਾ ਪਾ ਕੇ।
ਠੀਕ ਹੈ ਜੀ। ਤੇ 6.5 ਮਹੀਨੇ ਦੀ ਗੱਭਣ ਦੱਸਦੇ ਆ। ਬਾਕੀ ਇਹ ਆ ਵੀ ਇੱਕ ਤਾਂ ਚਲੋ ਦੁੱਧ ਦਾ ਸਾਰੀ ਜਾਊਗੀ ਤੇ ਕੋਈ ਸਾਂਭਣ ਵਾਲਾ ਲੈ ਜਾਊਗਾ ਤੇ ਰਾਜੀ ਵੀ ਹੋ ਜਾਊਗੀ, ਸੂਣ ਤੱਕ ਫਿਰ ਚੰਗਾ ਸਰੀਰ ਭਰ ਜਾਊਗੀ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖਣਾ ਵੀਰ ਜੀ ਆਪਾਂ?
ਹਰਪ੍ਰੀਤ ਜੀ, ਉਹਨਾਂ ਉਹ ਆਂਦੇ ਵੀ ਉਹਨਾਂ ਡੰਗਰ ਹੋਏ ਵੀ ਵੇਚੇ, ਕੋਈ ਇੱਕ ਝੋਟਾ ਵੇਚਿਆ, ਇੱਕ ਝੋਟੀ ਫੰਡਰ ਉਹ ਦਿੱਤੀ ਉਹਨਾਂ।
ਹਾਂਜੀ। ਹਾਂਜੀ।
ਇਹ ਮਹੀਂ ਨਾਲ ਉਹਨਾਂ ਨੂੰ 32 33,000, 33,000 ਰੁਪਈਆ ਲਾਉਂਦੇ ਸੀ ਫੰਡਰਾਂ ਵਾਲੇ ਵੀ। ਮੁੜ ਕੇ ਆਂਦੇ ਫੋਨ ਤੇ ਆਂਦੇ ਵੀ ਚੱਲ 34 ਦੀ ਭੇਜ ਦਿਓ।
ਅੱਛਾ। ਅੱਛਾ।
ਮੈਂ ਕਿਹਾ ਨਹੀਂ ਯਾਰ, ਅਸੀਂ ਉਹ ਕੰਮ ਨਾ ਤੁਹਾਨੂੰ ਮੈਂ ਕਿਹਾ ਮੈਂ ਕਰਨ ਦੇਣਾ, ਮੈਂ ਮਹੀਂ ਇਹੋ ਲੈਣ ਗਿਆ, ਮੈਂ ਝੂਠ ਨਹੀਂ ਮਾਰਨਾ।
ਠੀਕ ਹੈ।
ਮੈਂ ਕਿਹਾ ਉਹ ਨਹੀਂ ਮੈਂ ਕੰਮ ਤੁਹਾਨੂੰ ਕਰਨ ਦੇਣਾ, ਮਹੀਂ ਯਾਰ ਗੱਭਣ ਆ। ਮੈਂ ਕਿਹਾ ਤੁਸੀਂ ਮਹੀਂ ਦੇ ਦਿਓ, ਕੋਈ ਚੱਕਰ ਨਹੀਂ।
ਹਾਂਜੀ।
ਪਰ ਉਹ ਵੀ ਆਂਦੇ ਵੀ ਘਰ ਵਾਲੇ ਆਂਦੇ ਵੀ ਅਸੀਂ ਏਡੇ ਬੇਵਕੂਫ ਨਹੀਂ ਵੀ ਉਹਨਾਂ ਨੂੰ ਦੇ ਦੇਣੀ ਆ, ਅਸੀਂ ਚਲੋ ਕਿਸੇ ਸਾਂਭਣ ਵਾਲੇ ਨੂੰ, ਹਾਂ ਸਾਂਭਣ ਵਾਲੇ ਨੂੰ ਅਸੀਂ ਦੇਣੀ ਆ।
ਆ ਵੀ ਗੱਭਣ ਮਾਈ ਥੋੜਾ ਵੱਢਣ ਵਾਲੇ ਨੂੰ ਦੇ ਦੇਣੀ। ਹਾਂਜੀ।
ਅਸੀਂ ਹਰਪ੍ਰੀਤ ਜੀ ਚਲੋ ਜੇ ਹੁਣ ਇਹ ਕੋਈ ਵੀਰ ਵੇਖ ਲੇ ਵੀ ਜਿੰਨਾ ਕਿ ਦੁੱਧ ਦੇਣ ਡਈ ਆ ਨਾ, ਉਹਨੇ ਕੁ ਮਤਲਬ ਆਪਾਂ ਪੈਸੇ ਵੱਧ ਲੈ ਲਾਂਗੇ ਤੇ ਇਹਨੇ ਮਹੀਨੇ ਦੋ ਮਹੀਨੇ ਦੁੱਧ ਮਤਲਬ ਪੈਸੇ ਪੂਰੇ ਕਰ ਦੇਣੇ, ਉਹ ਜਿਹੜੇ ਉਤਲੇ ਅਸੀਂ ਲੈਣੇ ਆ।
ਹਾਂਜੀ। ਠੀਕ ਆ।
ਠੀਕ ਹੈ, ਮਹੀਂ ਦੇਵਾਂਗੇ, ਮੁੱਲ ਕਰਾਂਗੇ ਤਾਂ 45,000 50,000, ਮਹੀਂ ਦੇਵਾਂਗੇ 42,000 ਦੀ, ਉਹ ਚੋਂ ਛੋਟ ਕਰਾਂਗੇ।
ਅੱਛਾ। ਅੱਛਾ। ਠੀਕ ਆ।
ਹਾਂ
ਉਹ ਤੁਹਾਡੀ ਮਰਜ਼ੀ ਜਿੰਨੀ ਕਰ ਦਿਓ।
ਹਾਂ, ਠੀਕ ਹੈ ਕਿ ਨਹੀਂ?
ਠੀਕ ਆ।
ਬਾਕੀ ਕੋਈ ਵੀਰ ਫੋਨ ਲਾਵੇ, ਕੋਈ ਸਾਂਭ ਵਾਲਾ ਵੀਰ ਖੜੂਗਾ ਤੇ ਇਹ ਵੇਖ ਲਓ ਵੀ ਮਹੀਂ ਦਾ ਹੁਣ ਹੀ ਥਣ ਹਵਾਨਾ ਕਿੰਨਾ ਵਾ, ਜਦੋਂ ਮਹੀਂ ਸੂੰਦੀ ਹੋਊਗੀ ਕਿੰਨਾ ਦੁੱਧ ਦਿੰਦੀ ਹੋਊ।
ਅੱਛਾ। ਠੀਕ ਆ।
ਬਸ ਇਹ ਵੀ ਸਾਂਭਣ ਵਾਲੀਆਂ ਨੇ, ਜੇ ਕੋਈ ਜੋੜੀ ਲੈ ਜਾਊਗਾ ਉਹਦਾ ਮਾਣ ਹੋਰ ਕਰ ਦਾਂਗੇ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਗਾਂ ਤਾਜੀ ਸੂਈ ਜੀ?
ਆਹ ਵੱਛੀ ਸੂਬੀ ਹਰਪ੍ਰੀਤ ਜੀ, ਇਹ ਪਿਛਲੀ ਵੀਡੀਓ 'ਚ ਆਪਾਂ ਪਾਈ ਵੱਛਾ ਨਾਲ।
ਤੇ ਬੱਚਾ ਕੀ ਜੇ ਮਗਰ? ਤੇ ਕਿੰਨੇ ਕੁ ਦੁੱਧ ਵਾਲੀ ਆ ਇਹ?
ਦੁੱਧ ਹਰਪ੍ਰੀਤ ਜੀ ਇਹਨੇ ਵੱਛੀ ਨੇ ਪਹਿਲਾਂ ਨਹੀਂ 25 ਕਿਲੋ ਦੇ ਲਾਗੇ ਬਨੇ, 22 ਕਿਲੋ ਦੇ ਆਂਦੇ, 20 ਤੋਂ ਪਲੱਸ ਹੀ ਉਹ ਆਂਦੇ ਵੀ ਚਵਾਇਆ 20 ਤੋਂ ਪਲੱਸ, ਮੰਨ ਲਓ ਵੀ 24 25 ਕਿਲੋ ਤੇ ਚਵਾਇਆ ਹੀ ਹੋਊਗਾ, ਸਾਨੂੰ ਹੀ ਅੰਦਾਜ਼ਾ ਹੋ ਗਿਆ ਹੁਣ ਤੁਹਾਨੂੰ ਪਤਾ।
ਹਾਂਜੀ। ਹਾਂਜੀ।
ਇਹ ਆ ਵੀ ਚਲੋ ਅਸੀਂ ਨਹੀਂ ਜ਼ਿਆਦਾ ਕਹਿੰਦੇ, ਦੁੱਧ 20 ਤੋਂ ਹੁਣ ਵੀ ਪਲੱਸ ਚਵਾ ਜੂਗੀ, ਗਰਮੀ ਗੁਰਮੀ ਆ। ਬਾਕੀ ਕੱਦ ਵਜਨ ਵਾਲੀ ਆ ਫੁੱਲ। ਅਜੇ ਬੱਚਾ ਹੁਣੇ ਸੁੱਟੇ ਹੀ ਆ, ਥੋੜਾ ਚਿਰ ਹੋਇਆ।
ਥਣ ਵੀ ਚੰਗਾ। ਅਜੇ ਬੱਚਾ ਹੁਣੇ ਹੀ ਜਿਹੜਾ ਬਾਹਰ ਆਇਆ ਵਾ।
ਹਾਂਜੀ, ਫੜ ਵੀ ਨਵਾਈ ਨੁਈ ਨਹੀਂ ਆ, ਕਿਉਂਕਿ ਅਸੀਂ ਡੰਗਰ ਨਵਾਉਂਦੇ ਆ, ਬਾਕੀ ਤੇ ਸੂਣ ਡਈ।
ਤੋਰੋ ਹਾਂ ਇੱਕ ਦੀ ਨਾ। ਠੀਕ ਆ।
ਬਾਕੀ ਚਾਰੂ ਵੇਖ ਲਓ ਕਿੰਨੀਆਂ ਨੇ ਤੇ 2-2 ਘੰਟੇ ਡੰਗਰ ਪੱਠੇ ਨਹੀਂ ਖਾਂਦੇ। ਤੇ ਬਾਕੀ ਬਹੁਤ ਚੰਗੀ ਆ ਵੱਛੀ, ਜਿਆਦੀ ਬਰੀਡ ਵਾਲੀ ਆ ਵੱਛੀ।
ਕੱਦ ਵਜਨ ਵੇਖੋ ਅੱਗੇ। ਹਰਪ੍ਰੀਤ ਜੀ, ਇੱਕ ਚੀਜ਼ ਆ ਵੱਛੀ ਦੀ, ਇੱਧਰ ਵੇਖਿਓ।
ਹਾਂਜੀ
ਆਹ ਜਿਹੜਾ ਥਣ ਆ, ਇੱਧਰ ਵੇਖੋ।
ਹਾਂਜੀ,
ਥਣ ਥੱਲਿਓਂ ਮਤਲਬ ਇੱਧਰ ਵੇਖੋ, ਜਿਸ ਤਰ੍ਹਾਂ ਦਾ ਉਤੋਂ ਉਤਰਾ ਹੀ ਥੱਲੋਂ ਗੈਪ ਵੇਖੋ ਥਣ ਦਾ ਕਿੰਨਾ ਹੈ।
ਬਿਲਕੁਲ ਇੱਕੋ ਜਿਹੀ ਆ ਨਾ ਕੋਈ।
ਗਾਈ ਬੜੀ ਵੇਚੀ ਆ, ਪਤਾ ਨਹੀਂ ਕਿੰਨੀ ਗਾਈ ਵੇਚਤੀ ਆ, ਪਰ ਆਹ ਜਿਹੜਾ ਥਣ ਆ ਨਾ ਬੜਾ ਵਿਰਲਾ ਲੱਭਾ, ਬਹੁਤ ਜ਼ਿਆਦਾ ਮਤਲਬ ਘੱਟ ਥਣ ਨੂੰ ਗਾਈ ਨੂੰ ਲੱਗਾ ਮਿਲਦਾ ਵਾ।
ਹਾਂਜੀ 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 ਹਾਂਜੀ, ਠੀਕ ਆ।
ਥਣ ਵਾ ਨਹੀਂ ਤੁਹਾਨੂੰ ਪਤਾ ਗਾਂ ਹੁੰਦੀ ਹੈ, ਮੱਝ ਹੋਵੇ ਹੋਰ ਗੱਲ ਆ।
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ 70 75 ਜਿੰਨਾ ਮਰਜ਼ੀ ਕਰੀ ਜਾਈਏ, ਵੱਛੀ 65,000 ਦੀ ਦੇ ਦਾਂਗੇ।
ਹਾਂਜੀ,
ਉਹ ਤੋਂ ਤੁਸੀਂ ਜੋ ਮਾਨਤਾਨ ਕਹਿੰਦੇ ਜੇ ਆਪਾਂ ਕਰ ਦਿੰਦੇ ਹਾਂ।
1000 ਛੱਡ ਦਈਏ।
3000 ਰੁਪਇਆ ਛੱਡ ਦਾਂਗੇ, ਬਾਹਰ ਚੋਂ 200 ਛੋੜ ਕਰ ਦਾਂਗੇ ਹਰਪ੍ਰੀਤ।
ਅੱਛਾ ਅੱਛਾ, ਅੱਜ ਬਿਲਕੁਲ ਹੁਣ ਜੈਸ ਨਾਲ ਕੰਮ ਚੱਲਣ ਦਿਆ।
ਹਾਂਜੀ, ਜੈਸ ਨੂੰ ਵਾਲਾ ਹੀ ਕੰਮ ਕਰਨਾ ਬਸ, ਉਹ ਵੀਰ ਫੋਨ ਲਾਵੇ ਜਿਹਨੇ ਲੈਣੀ ਹੈ।
ਤੇ ਆ ਮਗਰ ਵੱਛੀ ਆ ਗਈ ਇਹਦੇ ਹਨਾ?
ਇਹ ਹਰਪ੍ਰੀਤ ਜੀ ਵੱਛੀ ਕੱਲ ਸੂਈ ਆ ਜੀ 5 ਵਜੇ। ਆਹ ਪੁੜੇ ਦਿਖਾ ਦਿਓ ਉੱਤੇ ਜੀ, ਆਹ ਦਿਖਾ ਦਿਓ ਪੁੜੇ ਜੀ।
ਠੀਕ ਆ, ਅਜੇ ਆ ਦੇਖ ਸਕਦੇ।
ਹਾਂਜੀ, ਇਹ ਵੱਛੀ ਕੱਲ ਸੂਈ ਆ, ਐਵੇਂ ਝੂਠ ਮਾਰੀ ਇਹ ਵੀ ਸਵੇਰ ਦਾ ਦੁੱਧ ਕੱਢਿਆ ਵਾ, ਆਪਾਂ ਹੁਣ ਸਵੇਰ ਦੀ ਨਹੀਂ ਚੋਈ, ਮੰਨ ਲਓ ਹੁਣ ਟਾਈਮ ਤੁਸੀਂ ਦੱਸ ਦਿਓ ਕਿੰਨਾ ਹੋ ਗਿਆ ਵਾ।
ਟਾਈਮ ਤੇ ਬਿਲਕੁਲ ਸਵੇਰ ਦਾ ਹੀ ਆ, 7:30 ਦੇ ਲਾਗੇ ਬੰਨੇ ਦਾ ਹੀ ਆ।
ਹਾਂ, ਤੇ ਇਹਦਾ ਅਸੀਂ ਕੱਲ 7 ਕਿਲੋ ਬੋਲਾ ਕੱਢਿਆ ਹਰਪ੍ਰੀਤ ਜੀ।
ਅੱਛਾ,
ਵੱਛੀ ਜਾ ਕੇ 7 ਕਿਲੋ ਬੋਲਾ ਕੱਢ ਕੇ ਤੇ ਕੁਝ ਥੱਲੇ ਛੱਡਤਾ ਸੀ, ਵੱਛੀ ਓਨੀ ਫੇਰ ਬਣ ਗਈ ਹੈ ਜੀ ਜਿੰਨੀ ਕੱਲ ਸੂਣ ਲੱਗਿਆ ਬਣੀ।
ਤੇ ਮਗਰ ਵੱਛੀ ਵੀ
ਉਹ ਰੱਸੀ ਕੱਢੀ ਮੱਝ ਦੀ।
ਤੇ ਵੱਛੀ ਇੰਨੀ ਟੌਪ ਦੀ ਦਿੱਤੀ ਹੈ ਨਾ, ਇੱਧਰ ਵੇਖੋ ਵੱਛੀ ਦੀਆਂ ਨਾਸਾਂ ਵਿੱਚ, ਵੱਛੀ ਬਹੁਤ ਜ਼ਿਆਦਾ ਟੌਪ ਦੀ ਦਿੱਤੀ ਹੈ ਜੀ ਇਹਨੇ।
ਬੜੀ ਚੰਗੀ ਆ। ਆ ਦੇਖ ਸਕਦੇ ਜੀ,
ਆਹ ਵੇਖੋ ਚੰਗਾ ਸੀਮਨ ਲਵਾਇਆ ਕਿਸੇ ਨੇ ਜੀ, ਬਹੁਤ ਚੰਗਾ ਸੀਮਨ ਲਵਾਇਆ।
ਚੰਗੇ ਟੀਕੇ ਦੀ ਵੱਛੀ।
ਜੇ ਕੋਈ ਵੱਛੀ ਵੀਰ ਸਾਂਭ ਲੂਗਾ ਨਾ, ਇੱਧਰ ਵੇਖੋ ਪੁੜਾ ਵੇਖੋ ਵੱਛੀ ਦਾ ਹੁਣੇ ਕਿੰਨਾ।
ਤੇ ਹਾਂਜੀ, ਤੇ ਆ ਬਾਕੀ ਇਹਦੇ ਵੀ
ਹਾਂਜੀ, ਗੈਪ ਬਹੁਤ ਜ਼ਿਆਦਾ ਥਣਾਂ ਦਾ, ਥੋੜਾ ਜਿਹਾ ਗੈਪ ਨਹੀਂ ਹੈ।
ਠੀਕ ਆ।
ਥਣ ਵੀ ਬਹੁਤ ਚੰਗਾ ਲੱਗਾ ਵੱਛੀ ਨੂੰ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਹਰਪ੍ਰੀਤ ਜੀ ਆਪਣਾ ਤੇ ਵੇਖੋ ਅੰਦਾਜ਼ਾ ਹੀ ਆ ਦੁੱਧ ਵੱਛੀ ਜੇ ਇਹ ਵੀ ਨਾ 25-26 ਕਿਲੋ ਦੇਵੇ ਤਾਂ ਹੋਰ ਕਿੰਨੇ ਦੇਣਾ ਵਾ, 20 ਤੋਂ ਪਲੱਸ ਦੀ ਆਪਾਂ ਗਾਰੰਟੀ ਦੇ ਦਾਂਗੇ।
ਤੋਰੋ ਫਿਰ ਇਹਨਾਂ ਵੀ ਇੱਕ।
ਇਸ ਤਰ੍ਹਾਂ ਵੀਡੀਓ ਬਣਾ ਲਾ ਯਾਰ, ਆਏ ਮਾਰ ਦੀ ਆਹ ਤੋੜ ਕੇ ਬਣਾ, ਇਹਨੂੰ ਤੋਰੀ ਜਾ, ਨਹੀਂ ਤੋਰੀ ਜਾ, ਨਹੀਂ ਤੋੜ ਕੇ ਬਣਾ, ਆਹ ਵੱਛੀ ਤੋੜ ਕੇ ਬਣਾ ਜੇ ਫੁੱਟ ਦੀ ਜੀ।
ਬਾਕੀ ਕੱਦ ਕਾਠ ਚੰਗਾ ਵਾ ਇਹਦਾ, ਥੱਲਿਆਂ ਵੀ ਚੰਗੀ ਬਣੀ ਆ, ਫਿਕਸ ਜਿਹਾ ਹਵਾਨਾ ਵਾ ਜਿਹੜਾ ਇਹਦਾ। ਤਾਜੀ ਸੂਈ, ਮਗਰ ਇਹਦੇ ਵੱਛੀ ਬੜੀ ਵਧੀਆ ਵਾ। ਤੇ ਮੁੱਲ ਵੀ ਇਹਦੀ ਫਿਰ ਦੱਸੀਏ ਤਾਂ ਆਪਾਂ
ਮੁੱਲ ਹਰਪ੍ਰੀਤ ਜੀ ਇਹਦਾ ਵੀ ਜਿੰਨਾ ਮਰਜ਼ੀ ਕਰੀ ਜਾਈਏ, 70 75 ਜਿੰਨਾ ਮਰਜ਼ੀ, ਵੱਛੀ 65,000 ਦੀ ਦੇ ਦਾਂਗੇ।
ਆਓ ਬੈਠ ਨੂੰ ਪਾਣੀ ਤੇ ਖੜੇ ਹੋ।
ਬਾਹਰ ਦੀ ਇਹ ਵੀ ਦਿੱਤੀ, ਇਹ ਵੀ ਬਾਹਰ ਦੀ ਵੇਖ ਲਓ ਵੱਛੀ ਕੋਈ ਇਹੋ ਜਿਹੀ ਦੇ ਜੇ ਤੇ ਹਾਈਟ ਇੱਧਰ ਵੇਖੋ, ਭਾਵੇਂ ਕੋਈ ਆਹ ਲੈ ਜੇ, ਆਹ ਕੱਦ ਵੇਖੋ ਵੱਛੀ ਦਾ ਤੁਸੀਂ, ਆਹ ਚੀਜ਼ ਵੇਖੋ, ਪੂਰੀ ਬਰੀਡ, ਪੂਰੀ ਬਰੀਡ ਵਾਲੀ ਵੱਛੀ ਆ, ਪੂਰੀ ਬਰੀਡ ਵਾਲੀ ਜਾਤ ਵਾਲੀ।
65,000। ਅੱਛਾ, 62 ਦੀ, 62 ਦੀ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ। ਠੀਕ, ਕੱਦ ਕਾਠ ਦੋਵਾਂ ਦੇ ਇੱਕੋ ਜਿਹੇ ਆ ਤੇ ਸੋਹਣੀਆਂ ਵੈੜਾਂ ਦੋਵੇਂ ਹੀ।
ਹਾਂਜੀ,
ਤੇ ਹੁਣ ਇੱਕ ਵੈੜ ਤੁਹਾਨੂੰ ਇਹ ਦਿਖਾਉਣੀ ਆ, ਇਹ ਵੀ ਬੜੀ ਕਮਾਲ ਦੀ ਆ। ਥਣ ਤੇ ਹਵਾਨਾ ਇਹਦਾ ਵੀ ਬੜਾ ਕਮਾਲ ਦਾ, ਦੇਖ ਸਕਦੇ ਇੱਕੋ ਜਿਹੇ ਗੈਪ ਤੇ ਥਣ ਆ ਤੇ ਹਵਾਨੇ ਦੀਆਂ ਨਾੜਾਂ ਵੀ ਜਿਹੜੀਆਂ ਚੰਗੀਆਂ।
ਬੜਾ ਚੰਗਾ ਥਣ ਲੱਗਾ ਹਰਪ੍ਰੀਤ ਜੀ ਵੱਛੀ ਨੂੰ।
ਇਹਦੇ ਕੋਲ ਹਰਪ੍ਰੀਤ ਜੀ ਹੁਣ ਦੁੱਧ ਬਣ ਗਿਆ ਇਹਦੇ ਮੰਨ ਲਓ 16 ਕਿਲੋ ਹੋਊਗਾ, 16-17 ਕਿਲੋ ਵੱਧ ਹੀ ਆਉਂਦੀ। ਬਾਕੀ ਗਰਮੀ ਬੜੀ, ਹੌਲੀ ਹੌਲੀ ਅਸੀਂ ਹੁਣ ਫੀਡ ਫੂਡ ਸ਼ੁਰੂ ਕਰਤੀ ਆ ਕੱਲ ਪਰਸੋਂ ਦੀ ਇਹਨੂੰ। ਦੁੱਧ ਦੇ ਜੂਗੀ 20 ਤੋਂ ਬਾਹਰ ਇਹ ਵੀ, 24-25 ਕਿਲੋ ਹਾਂਜੀ ਦੁੱਧ ਦੇ ਦੂਗੀ ਵੱਛੀ ਰਮਾਨ ਨਾਲ 24 ਕਿਲੋ।
ਠੀਕ ਆ। ਅੱਛਾ, ਵੀ ਇਹ ਬਾਹਰ ਚੱਲੂਗੀ। ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਵੱਛੀ ਮਗਰ ਆ ਜੀ ਇਹਦੀ।
ਇਹਦੇ ਮਗਰ ਵੀ ਜਿਹੜੀ ਵੱਛੀ ਆ,
ਹਾਂਜੀ, ਇਹਨੂੰ ਸੂਈ ਨੂੰ ਹਫ਼ਤਾ ਹੋ ਗਿਆ ਜੀ।
ਦੁੱਧ ਇਹ ਵੀ 20 ਬਾਹਰ ਹੀ ਕਹਿੰਦੇ ਚੱਲੂਗੀ, ਹਫਤੇ ਦੇ ਲਾਗੇ ਜਿਹੜਾ ਇਹਨਾਂ ਵੀ ਸੂਈ ਨੂੰ ਕਹਿੰਦੇ ਹੋ ਗਿਆ ਵਾ। ਬਾਕੀ ਇਹ ਵੀ ਥੱਲਿਓਂ ਚੰਗੀ ਬਣੀ ਆ। ਮੁੱਲ ਰੱਖੀਏ ਵੀਰ ਜੀ ਇਹਦਾ ਫਿਰ ਆਪਾਂ?
ਹਰਪ੍ਰੀਤ ਜੀ, ਇਹ ਵੀ ਵੱਛੀ 62,000 ਚੋਂ 200 ਛੋੜ।
ਅੱਛਾ।
ਤਿੰਨਾਂ ਜਿਹੜੀ ਮਰਜ਼ੀ ਕੋਈ ਲੈ ਜੇ, ਠੀਕ ਹੈ ਨਾ, ਬਾਹਰ ਬਾਹਰ ਹੀ ਚੱਲੂਗਾ।
ਅੱਛਾ, ਬਾਹਰ ਬਾਹਰ ਹੀ ਚੱਲਣਾ ਕੰਮ।
ਇਹ ਆ ਵੀ ਦੂਜਾ ਮਾਰਾ ਇੱਥੇ ਆਣ ਕੇ ਕੋਈ ਤਸੱਲੀ ਕਰੇ।
ਠੀਕ ਆ।
ਬਾਕੀ ਇਹੋ ਜਿਹੀਆਂ ਇਹ ਬਰੀਡ ਜਾਤ ਵਾਲੀਆਂ ਜੇ, ਠੀਕ ਹੈ ਨਾ, ਇਹ ਉਹੋ ਜਿਹੀਆਂ ਕੋਈ ਹਾਂ ਕੋਈ ਵੀਰ ਮੈਨੂੰ ਫੋਨ ਲਾ ਕੇ ਆਂਦਾ ਵੀ ਯਾਰ ਉਹ ਫਲਾਣਾ ਵਪਾਰੀ 20 ਕਿਲੋ ਵਾਲੀ 40,000 ਦੀ ਦੇਣ ਡਿਆ, 45 ਦੀ ਦੇਣ ਡਿਆ ਵਾ।
ਠੀਕ ਆ। ਹਾਂਜੀ।
ਸਾਡੇ ਕੋਲ ਵੀ ਆਉਂਦੀਆਂ, ਪਰ ਸਾਡਾ ਖਰੀਦਣ ਨੂੰ ਨਹੀਂ ਮੇਰਾ ਵੀਰ ਜੀ ਕਰਦਾ।
ਅੱਛਾ।
ਆਹ ਚੀਜ਼ਾਂ ਖਰੀਦਣ ਨੂੰ ਜੀ ਕਰਦਾ। ਤੁਸੀਂ ਆਪਣੇ ਮੂੰਹੋਂ ਦੱਸ ਦਿਓ ਵੀ ਰੂਹ ਖੁਸ਼ ਹੁੰਦੀ ਆ ਕਿ ਨਹੀਂ ਡੰਗਰ ਵੇਖ ਕੇ ਇੱਕ ਵਾਰ।
ਨਹੀਂ ਚਲੋ ਵੈੜਾਂ ਬਾਕੀ ਇਹ ਵੀ ਚੀਜ਼ ਚੀਜ਼ ਦਾ ਮੁੱਲ ਪੈਣਾ ਵਾ, ਜਿਹੋ ਜਿਹੇ ਵੈੜ ਉਹੋ ਜਿਹਾ ਮੁੱਲ ਪੈ ਜਾਣਾ।
ਹਾਂਜੀ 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 ਦੁੱਧ ਵੱਲ ਨਾ ਵੇਖਿਆ ਕਰੋ ਮੇਰੇ ਵੀਰ, ਜਾਤ ਪਾਤ ਵੱਲ ਵੇਖਿਆ ਕਰੋ।
ਤੇ ਆਹ ਕਿੰਨੇ ਕੁ ਦੁੱਧ ਵਾਲੀ ਜੇ?
ਹਰਪ੍ਰੀਤ ਜੀ, ਦੁੱਧ ਹੁਣ ਜਿਹੜਾ ਇਹਦੇ ਕੋਲ ਤਿਆਰ ਆ ਨਾ, ਇਹਦੇ ਕੋਲ 16-17 ਕਿਲੋ ਦੁੱਧ ਵੱਛੀ ਕੋ ਹੈਗਾ, 16 ਕਿਲੋ ਹੋਊਗਾ ਪੱਕਾ।
ਹਾਂਜੀ। ਠੀਕ ਆ।
15 ਭਾਵੇਂ ਕੋਈ ਕੰਡੇ ਦੇ ਚੜਾ ਲੇ ਸਾਡੇ ਕੋਲ, ਭਾਵੇਂ ਲੀਟਰ ਮਾਰ ਲੇ, ਦੁੱਧ 16 ਨਿਕਲੂਗਾ।
ਤਾਜ਼ਾ ਹੀ ਆ ਬੱਚਾ ਹਨਾ ਇਹਦਾ ਵੀ?
ਹਾਂਜੀ, ਤਾਜ਼ਾ ਜੀ ਵੱਛਾ ਮਗਰ ਇਹਦੇ।
ਇਹਦੇ ਮਗਰ ਬੱਚਾ ਹੈ।
ਹਾਂਜੀ, 5-6 ਦਿਨ ਹੋ ਗਏ ਸੂਈ ਨੂੰ ਇਹਨੂੰ।
ਥਣ ਦਿਖਾ ਦਈਏ ਇਹਦੇ ਵੀ।
ਥਣ ਬਹੁਤ ਚੰਗਾ ਲੱਗਾ ਜੀ ਵੱਛੀ ਨੂੰ।
ਆਹ ਦੇਖ ਸਕਦੇ ਥਣ ਇਹਦੇ ਵੀ ਪ੍ਰੋਪਰ ਹੱਥ ਚ ਆਉਣ ਵਾਲੇ ਥਣ ਆ ਜਿਹੜੇ ਇਹਦੇ ਵੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਖੋਲ ਦੇ, ਖੋਲ ਦੇ। ਦੁੱਧ ਹਰਪ੍ਰੀਤ ਜੀ ਇਹ 20 ਕਿਲੋ ਦੇਈ ਜਾਊਗੀ, ਸਾਂਭੀ ਕਿਸੇ ਨੇ ਘੱਟ ਆ, ਪਰ ਆਪਾਂ ਲਈ ਉਸ ਹਿਸਾਬ ਨਾਲ ਤੇ ਦੇਣੀ ਵੀ ਉਸ ਹਿਸਾਬ ਨਾਲ ਹੀ ਆ।
ਹਾਂਜੀ। ਠੀਕ ਹੈ ਜੀ।
ਹਾਂਜੀ, ਬਹੁਤ ਚੰਗੀ ਵੱਛੀ ਬਣਦੀ ਆ ਜੀ ਥੱਲੇ।
ਬਾਕੀ ਸੋਹਣੇ ਰੰਗ ਰੂਪ ਦੀ ਆ, ਕੱਦ ਕਾਠ ਪੱਖੋਂ ਸਾਰੀਆਂ ਹੀ ਉੱਚੀਆਂ ਵਾ ਅੱਜ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤੇ ਹਰਪ੍ਰੀਤ ਜੀ ਇਹ ਥਣ ਹਵਾਨੇ ਵੱਲੋਂ ਤੇ 75,000 ਵਾਲੀ ਨੂੰ ਫੇਲ ਕਰਦੀ ਹੈ।
ਹਾਂਜੀ।
ਮੁੱਲ 45, 42 ਚੋਂ 200 ਛੋੜ ਚੱਲਣ ਦੋ, ਉਹਨਾਂ ਨੂੰ ਹੋਈ ਐ ਐਤਕੀ।
ਅੱਛਾ। ਠੀਕ ਆ। ਠੀਕ ਆ। ਤੇ ਹੁਣ ਇੱਕ ਐਂਡ ਤੇ ਰਹਿ ਗਈ ਜੇ।
ਹਾਂ, ਬੜੀ ਚੰਗੀ ਵੱਛੀ ਹਰਪ੍ਰੀਤ ਜੀ ਇਹ ਵੀ। ਇਹ ਕੱਲ ਦੀ ਸੂਈ ਹੈ ਜੀ, ਇਹ ਪਰਸੋਂ ਸ਼ਾਮੀ ਸੂਈ ਹੈ ਜੀ।
ਠੀਕ ਆ। ਥਾਣੇ ਦੇ ਪਰਸੋਂ ਦੀ ਸੂਈ ਆ।
ਹਾਂਜੀ, ਪਰਸੋਂ ਸ਼ਾਮੀ ਸੂਈ ਆ। ਬਾਕੀ ਬੱਚਾ ਇੱਕ ਨਾ ਦਿਖਾ ਦਿਓ ਇਹਦਾ ਵੀ, ਇਹਨੇ ਵੀ ਬੱਚਾ ਬਹੁਤ ਜ਼ਿਆਦਾ ਹੀ ਬਾਕਮਾਲ ਵੱਛੀ ਪਾਈ ਹੈ ਜੀ।
ਇਹਦੇ ਮਗਰ ਕੀ ਜੀ? ਆਹ ਦੇਖ ਸਕਦੇ ਇਹਦੇ ਮਗਰ ਵੀ ਵੱਛੀ ਆ।
ਇੱਧਰ ਵੇਖੋ ਵੱਛੀ ਦੇ ਕੰਨ ਵੇਖੋ ਵੱਛੀ ਦੇ ਤੁਸੀਂ, ਜੇ ਇਹਦੇ ਕੋਈ ਵੀਰ ਸਾਂਭ ਲੂਗਾ।
ਚੰਗੇ ਟੀਕੇ ਦੇ।
ਇੱਧਰ ਵੇਖੋ, ਅੱਖਾਂ ਵੇਖੋ, ਨਾ ਕਰ ਪੁੱਤ ਓਏ, ਹਟ ਜਾ ਉਹ ਤੇਰੀ ਅੱਖਾਂ ਵੱਛੀ ਦਾ ਬੁੱਗਾ ਦਿਖਾਓ।
ਆਹ ਦੇਖ ਸਕਦੇ ਜੇ, ਚੰਗੇ ਟੀਕੇ ਦੀ ਵੱਛੀ ਆ ਜਿਹੜੀ ਇਹ ਵੀ।
ਹਾਂ ਹਾਂਜੀ, ਅੱਖਾਂ ਵੇਖੋ, ਬੁੱਗਾ ਵੇਖੋ ਵੱਛੀ ਦਾ।
ਜੀ ਜੀ ਰਹਿ।
ਠੀਕ ਹੈ ਜੀ।
ਚੱਲ ਖੋਲ ਓਏ।
ਠੀਕ ਆ, ਕਿਸੇ ਵੀਰ ਨੇ ਚੰਗਾ ਭਰਾਇਆ ਵਾ ਇਹਨੂੰ।
ਇਹਦੇ ਕੋਲ ਹਰਪ੍ਰੀਤ ਜੀ ਆਪਾਂ ਬੋਲਾ ਕੱਢਿਆ ਵਾ ਨਾ ਜਿਹੜਾ, 10 ਕਿਲੋ ਬੋਲਾ ਕੱਢਿਆ ਵਾ ਦੋਵਾਂ ਟਾਈਮਾਂ ਦਾ।
ਹਾਂਜੀ। ਠੀਕ ਆ।
ਹਾਂਜੀ, ਹੁਣ ਥੱਲੇ ਮਤਲਬ ਰਾਤੀ ਐਵੇਂ ਕਹੀਏ ਵੀ ਛੱਡਿਆ ਨਹੀਂ ਆ, ਕਿਲੋ ਕੁ ਛੱਡਿਆ ਥੱਲੇ ਰਾਤੀ, ਕਿਉਂਕਿ ਸਾਰੀ ਖਾਲੀ ਨਹੀਂ ਕੀਤੀ, ਹੁਣ ਸਾਰੀ ਖਾਲੀ ਕਰ ਦਿੰਦੇ ਆ।
ਠੀਕ ਆ। ਮਤਲਬ ਅੱਜ ਤੀਸਰਾ ਦਿਨ ਇਹਨੂੰ ਸੂਈ ਨੂੰ ਤੇ ਅੱਜ ਖਾਲੀ ਕਰ ਦੇਣੀ ਆ।
ਹਾਂਜੀ ਹਾਂਜੀ ਹਾਂਜੀ, ਅੱਜ ਖਾਲੀ ਕਰ ਦਿੰਦੇ।
ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ 16-17 ਕਿਲੋ ਹੀ ਆ, ਜ਼ਿਆਦਾ ਨਹੀਂ, ਆਪਾਂ 20-22 ਕਿਲੋ ਨਹੀਂ ਆਂਦੇ, 16-17 ਕਿਲੋ ਵੱਛੀ।
ਹਾਂਜੀ।
ਬਾਕੀ ਇਹ ਵੀ ਪਤਲੀ ਬੜੀ ਆ, ਬਰੀਕ ਬਹੁਤ ਜ਼ਿਆਦੀ ਆ ਤੇ ਹਾਂਜੀ, ਹੈ ਵੀ ਬਰੀਡ ਜਾਤ ਵਾਲੀ ਆ।
ਇਹ ਕਾਰਾ ਜਿਹਾ ਸਰੀਰ ਆ।
ਬਾਕੀ ਥਣ ਬੜਾ ਚੰਗਾ ਲੱਗਾ ਵਾ, ਬੂਥੀ ਬਾਥੀ ਚੰਗੀ ਆ।
ਬਾਕੀ ਇਹ ਆ ਵੀ ਮਗਰ ਵੱਛੀ ਜਿਹੜੇ ਕੋਈ ਵੀਰ ਸਾਂਭਣ ਵਾਲਾ ਖੜੇ, ਜਿਹੜੇ ਕੋਈ ਵੱਛੀ ਜੇ ਕਿਸੇ ਨੇ ਸਾਂਭਣੀ ਆ ਤੇ
ਹਾਂ, ਵੱਛੀ ਬਹੁਤ ਜ਼ਿਆਦੀ ਚੰਗੀ ਹੈ ਗਾਂ ਦੇ ਮਗਰ ਵੀ, ਉਹ ਜਿਹੜੀ ਗਾਂ ਰਾਤੀ ਸੂਈ ਉਹਦੇ ਮਗਰ ਵੀ।
ਚੰਗੇ ਟੀਕੇ ਦੀ ਵੱਛੀ ਆ ਤੇ ਚੰਗੀ ਜਲਦੀ ਵੈੜ ਤਿਆਰ ਹੋ ਜਾਣੀ ਹੈ ਇਹਦੀ ਖੁਰਾਕ ਜੇ ਸਹੀ ਤਰ੍ਹਾਂ ਰਹੀ ਤੇ।
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦੀ ਬਰੀਡ ਵਾਲੀ ਆ ਵੱਛੀ।
ਤੇ
ਹਰਪ੍ਰੀਤ ਜੀ ਮੁੱਲ ਇਹਦਾ ਵੀ 55 45 ਜੋ ਮਰਜ਼ੀ ਕਹੀ ਜਾਈਏ, ਇਹ ਵੀ 42 ਤੇ ਆ ਵੀ 42 ਜੀ, 200 200 ਛੋੜ ਹੋਣੀ ਹੈ ਬਸ।
ਹਾਂਜੀ। ਠੀਕ ਆ ਜੀ।
ਹਾਂਜੀ,
ਠੀਕ ਆ ਵੀਰ ਜੀ। ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ
ਗਾਈਆਂ ਹੋਰ ਵੀ ਹੈਗੀਆਂ ਉਧਰ ਬੱਝੀਆਂ, ਪਰ ਉਹ ਨਵੀਆਂ ਨਵੀਆਂ ਨਹੀਂ ਸਾਡੇ ਕੋਲ, ਅਗਲੀ ਵੀਡੀਓ 'ਚ ਪਾਵਾਂਗੇ ਹੋਰ।
ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ।
ਤਸੱਲੀ ਕਰਕੇ।
ਬਾਕੀ ਕੋਈ ਵੀਰ ਆਵੇ ਇੱਥੇ ਗਾਵਾਂ ਹੋਰ ਵੀ ਹੈਗੀਆਂ ਵਾ, ਜੇ ਇਹਨਾਂ ਚੋਂ ਨਹੀਂ ਤੇ ਉਹਨਾਂ 'ਚ ਕੋਈ ਪਸੰਦ।
ਆਹ ਵੇਖੋ ਵੱਛੀ, ਆਹ ਵੱਛੀ ਵੇਖੋ, ਅਜੇ ਵੱਛੀ ਨੇ ਬੱਚਾ ਚੱਟਦੀ ਨੇ ਹੋਰ ਬਣੀ ਜਾਣਾ ਜੇ, ਇੱਧਰ ਵੇਖੋ।
ਠੀਕ ਹੈ ਜੀ।
ਹਾਂਜੀ, ਮਈਆਂ ਵਾਲੇ ਜਿਹੜਾ ਕੋਈ ਖੜੂਗਾ ਨਾ ਯਾਦ ਕਰੂਗਾ ਵੀ ਆਹ ਮਹੀਂ ਦੁੱਧ ਦਿੱਤਾ ਅਗਲੇ।
ਠੀਕ ਹੈ।
ਆਹ ਵੇਖੋ ਇੱਧਰ ਗਾਈ ਉਹਨੂੰ ਵਾਨਾ।
ਠੀਕ ਹੈ ਜੀ।